ਵੋਟ ਚੋਰ ਗੱਦੀ ਛੋੜ,
ਵੋਟ ਚੋਰ ਗੱਦੀ ਛੋੜ,
ਵੋਟ ਚੋਰ ਗੱਦੀ ਛੋੜ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ।
डरना नहीं जानते,
हम अंबेडकर के सिपाही हैं,
डरना नहीं जानते।
ਉਹ ਲਾਗਿਓ ਲਾਗਿਓ ਰਹਿੰਦੇ ਰਹਿੰਦੇ ਅੱਜ ਇਹੋ ਜਿਹੇ ਵੋਟ ਚੋਰੀ ਵਾਲੇ ਕੰਮ ਚੱਲਦੇ ਆ, ਇਹੋ ਜਿਹੇ ਕੰਮਾਂ ਕਰਕੇ ਆਪਾਂ ਪਿੱਛੇ ਰਹਿ ਗਏ। ਸੋ ਇਹ ਨੌਜਵਾਨ ਵੀਰਾਂ ਨੂੰ ਵੱਖ-ਵੱਖ ਆਏ ਹਲਕੇ
ਨਾ ਉਹ ਵਾਲੀ ਪੋਲਿਟਿਕਸ ਨਹੀਂ ਕੀਤੀ ਕਿ ਆਪਣਾ ਪੰਜ ਝੰਡੇ ਫੜ ਕੇ ਫੋਟੋ ਕਰਾ ਲਈ, ਪ੍ਰੋਗਰਾਮ ਹੋ ਗਿਆ। ਸਾਡਾ ਪ੍ਰੋਗਰਾਮ ਹਜ਼ਾਰਾਂ ਦੀ ਗਿਣਤੀ 'ਚ ਹੁੰਦਾ।
ਯੂਥ ਕਾਂਗਰਸ ਦੇ ਪੰਜਾਬ ਦੇ ਸ਼੍ਰੀ ਦੀਪਕ ਖੋਸਲਾ ਵੱਡੇ ਵੀਰ ਨੇ ਮੇਰੇ, ਸੈਕਟਰੀ ਸਾਹਿਬ ਸਾਡੇ ਪੰਜਾਬ ਯੂਥ ਕਾਂਗਰਸ ਦੇ ਹਨੀ ਜੋਸ਼ੀ ਜੀ ਮੇਰੇ ਵੱਡੇ ਵੀਰ ਨੇ, ਮੇਰੇ ਯੂਥ ਕਾਂਗਰਸ ਦੇ ਸਾਥੀ ਮੇਰੇ ਵੱਡੇ ਵੀਰ ਅੰਮ੍ਰਿਤਸਰ ਤੋਂ ਯੂਥ ਕਾਂਗਰਸ ਦੇ ਜਨਰਲ ਸਕੱਤਰ।
ਨੌਜਵਾਨ ਸਾਥੀ ਰਲ ਮਿਲ ਕੇ ਕਰਦੇ ਆ। ਸੋ ਹੁਣ ਇਹ ਹੀ ਆ ਕਿ ਸਾਲ ਦਾ ਡੇਢ ਸਾਲ ਦਾ ਆਪਣੇ ਕੋਲ ਸਮਾਂ ਰਹਿ ਗਿਆ। ਵੋਟ ਚੋਰੀ ਤਾਂ ਹੈ, ਉਹਦੇ ਨਾਲ ਆਪਾਂ ਆਪਦੇ ਆਪਦੇ ਹਲਕਿਆਂ ਦੇ ਵਿੱਚ ਵੀ ਆਪਾਂ ਜਿੰਨੇ ਆ ਵੱਧ ਸੀਟਾਂ ਨਾਲ ਵਧਾ ਕੇ ਆਪਾਂ ਸਰਕਾਰ ਬਣਾਵਾਂਗੇ।
ਫੇਸ ਟੂ ਫੇਸ ਵੀ ਜਾਣਦਾ ਵਾਂ ਤੇ ਇਹਨਾਂ ਦਾ ਸਾਰਾ ਕੰਮ ਵੀ ਜਾਣਦਾ ਵਾਂ। ਜੈਰੀ ਗੋਲਡੀ ਜਿਹੜੇ ਸਾਡੇ ਦਿਹਾਤੀ ਦੇ ਪ੍ਰਧਾਨ ਨੇ, ਸੰਧੂ ਸਾਹਿਬ ਨੇ ਸ਼ਹਿਰੀ ਦੇ ਪ੍ਰਧਾਨ ਨੇ, ਦਿਹਾਤੀ ਦੇ ਪ੍ਰਧਾਨ ਨੇ, ਤੇ ਰਿਦਮ ਜੀ ਆਦਮਪੁਰ।
ਸ਼ਹਿਰਾਂ ਤੋਂ ਸਾਰੇ ਨਿਕਲ ਕੇ ਅੱਜ ਪੰਜਾਬ ਯੂਥ ਕਾਂਗਰਸ ਦੇ ਨਾਲ ਜਿਹੜਾ ਆ ਰਲ ਮਿਲ ਕੇ ਕੰਮ ਕਰਦੇ ਆ, ਕਿਉਂਕਿ ਆਰਗੇਨਾਈਜੇਸ਼ਨ ਦੇ ਵਿੱਚ ਜਿਹੜਾ ਕੰਮ ਕਰਨ ਦਾ ਮਜ਼ਾ ਵੀ ਆ, ਤਰੀਕਾ ਵੀ ਆ, ਤੁਹਾਨੂੰ
ਅਸੀਂ ਬੜੇ ਚਿਰ ਤੋਂ ਇਕੱਠੇ ਕੰਮ ਕਰ ਰਹੇ ਹਾਂ। ਮੇਰੇ ਨਾਲ ਜਨਰਲ ਸੈਕਟਰੀ ਨੇ, ਬਹੁਤ ਹੀ ਮਿਹਨਤੀ ਨੇ ਤੇ ਬਹੁਤ ਹੀ ਜ਼ਿਆਦਾ ਸੰਗਠਨ ਦੇ ਪ੍ਰਤੀ ਡੈਡੀਕੇਟਿਡ ਨੇ, ਸੰਗਠਨ ਦੀ ਲਾਈਨਸ ਨੂੰ ਟੋ ਕਰਦੇ ਨੇ, ਕਾਂਗਰਸ ਪਾਰਟੀ ਦੀ ਲਾਈਨਸ ਨੂੰ ਟੋ ਕਰਦੇ ਨੇ।
ਲਖਵੀਰ ਸਿੰਘ ਕੋਟਲੀ, ਜ਼ਿਲ੍ਹਾ ਪ੍ਰਧਾਨ ਯੂਥ ਕਾਂਗਰਸ ਦਿਹਾਤੀ। ਸਾਡੇ ਵਿਚਕਾਰ ਅੱਜ ਸਾਡੇ ਯੂਥ ਕਾਂਗਰਸ ਵੱਲੋਂ ਲਗਾਏ ਨਵੇਂ ਇੰਚਾਰਜ ਜਲੰਧਰ ਦਿਹਾਤੀ ਦੇ ਸ਼੍ਰੀ ਰਵੀ ਪ੍ਰਕਾਸ਼ ਆਸ਼ੂ ਜੀ, ਜੋ ਯੂਥ ਕਾਂਗਰਸ ਦੇ ਜਨਰਲ ਸੈਕਟਰੀ ਵੀ ਨੇ ਸੀਨੀਅਰ, ਇਹ ਅੱਜ ਸਾਡੇ ਵਿਚਕਾਰ ਆਏ ਨੇ। ਇਹਨਾਂ ਨੂੰ ਪਾ- ਯੂਥ ਕਾਂਗਰਸ ਵੱਲੋਂ ਸਾਡੇ ਇੰਚਾਰਜ ਲਾਇਆ ਕਿ ਤੁਸੀਂ ਜਲੰਧਰ ਜਾ ਕੇ ਦੇਖੋ ਵੀ ਉੱਥੇ ਕਿੱਦਾਂ ਦਾ ਕੰਮ ਚੱਲਦਾ ਹੈ, ਕੌਣ ਵਧੀਆ ਕੰਮ ਕਰ ਰਿਹਾ ਹੈ, ਕੌਣ ਯੂਥ ਕਾਂਗਰਸ ਲਈ ਨਹੀਂ ਕਰ ਰਿਹਾ ਹੈ। ਤੁਸੀਂ ਸਾਰੇ ਸਾਥੀਆਂ ਨਾਲ ਦੇਖੋ, ਮਿਲੋ, ਬੈਠੋ। ਇਹ ਉਸ ਕਰਕੇ ਇਸ ਕਰਕੇ ਸਾਡੇ ਨਾਲ ਆਇਆ ਹੈ। ਇਹਨਾਂ ਨੇ ਪਹਿਲੀ ਮੀਟਿੰਗ ਦੇ ਵਿੱਚ ਵੋਟ ਚੋਰੀ ਨੂੰ ਲੈ ਕੇ ਆਪਣੇ ਸਾਰਿਆਂ ਦੇ ਦਸਤਕ ਮੁਹਿੰਮ ਸ਼ੁਰੂਆਤ ਕੀਤੀ ਹੈ ਯੂਥ ਕਾਂਗਰਸ ਵੱਲੋਂ। ਨਾਲ ਹੀ ਜਿਹੜਾ ਕਿ ਸੰਵਿਧਾਨ ਦੇ ਉੱਤੇ ਬਹੁਤ ਵੱਡਾ ਜਿਹੜਾ ਇੱਕ ਡਾਕਾ ਮਾਰ ਰਹੀ ਆਰ ਐਸ ਐਸ, ਸਾਡੇ ਚੀਫ ਜਸਟਿਸ ਉੱਤੇ ਜੁੱਤੀ ਫ- ਸੁੱਟੀ ਹੈ ਜਿਹੜੀ ਆਰ ਐਸ ਐਸ ਨੇ, ਇਹਦੀ ਅਸੀਂ ਨਿੰਦਾ ਕਰਦੇ ਹਾਂ। ਇਹਦੇ ਲਈ ਵੀ ਅਸੀਂ ਰੋਸ ਵਜੋਂ ਆਪਣਾ ਰੋਸ ਰੋਸ ਕੀਤਾ ਹੈ ਆਪਣਾ, ਅਤੇ ਮੈਂ ਇਹਨਾਂ ਦੇ ਆਉਣ 'ਤੇ ਇੱਥੇ ਧੰਨਵਾਦ ਕਰਦਾ ਹਾਂ। ਅਤੇ ਜਿਹੜੀ ਅਗਲੀ ਅਸੀਂ ਦਸਤਕ ਮੁਹਿੰਮ ਆ, ਉਹ ਅਸੀਂ ਦੁਕਾਨ ਹਰ ਦੁਕਾਨ 'ਤੇ, ਹਰ ਜਾਂਦੇ ਵਿਅਕਤੀ ਦੇ ਕੋਲੋਂ ਅਸੀਂ ਉਹਦੇ 'ਤੇ ਦਸਤਕ ਕਰਾਵਾਂਗੇ ਅਤੇ ਮੋਦੀ ਦੇ ਖਿਲਾਫ ਜਿਹੜਾ ਇਹ ਪਲੰਦਾ ਆ ਝੂਠ ਦਾ, ਉਹ ਅਸੀਂ ਜੱਗ ਜ਼ਾਹਰ ਕਰਾਂਗੇ।
ਸ਼ਾਸ਼ੂ, ਸੀਨੀਅਰ ਜਨਰਲ ਸੈਕਟਰੀ ਹਾਂ ਪੰਜਾਬ ਯੂਥ ਕਾਂਗਰਸ ਦਾ। ਮੈਨੂੰ ਆਲ ਇੰਡੀਆ ਪ੍ਰਧਾਨ ਤੇ ਆਲ ਇੰਡੀਆ ਇੰਚਾਰਜ, ਪੰਜਾਬ ਦੇ ਪ੍ਰਧਾਨ ਤੇ ਪੰਜਾਬ ਦੇ ਇੰਚਾਰਜ ਵੱਲੋਂ ਜਿਹੜਾ ਜਲੰਧਰ ਦਿਹਾਤੀ ਦਾ ਇੰਚਾਰਜ ਲਗਾਇਆ ਗਿਆ ਵਾ। ਸੋ ਪਹਿਲਾਂ ਤਾਂ ਮੈਂ ਸਾਰਿਆਂ ਦਾ ਧੰਨਵਾਦ ਕਰਦਾ ਵਾਂ। ਮੇਰੇ ਨਾਲ ਮੇਰੇ ਸਾਥੀ ਜਲੰਧਰ ਦਿਹਾਤੀ ਦੇ ਪ੍ਰਧਾਨ ਲਖਵੀਰ ਸਿੰਘ ਜੀ, ਗੈਰੀ ਕੋਟਲੀ ਜੀ, ਆਦਮਪੁਰ ਤੋਂ ਜਿਹੜੇ ਆਦਮਪੁਰ ਹਲਕੇ ਦੇ ਪ੍ਰਧਾਨ ਨੇ ਰਿਦਮ ਜੀ, ਨਕੋਦਰ ਤੋਂ ਗਗਨ ਔਜਲਾ ਜੀ, ਜਿਹੜੇ ਮੇਰੇ ਨਕੋਦਰ ਤੋਂ ਯੂਥ ਕਾਂਗਰਸ ਦੇ ਪੁਰਾਣੇ ਸਾਥੀ ਨੇ ਤੇ ਪ੍ਰਧਾਨ ਵੀ ਨੇ, ਨਾਲ ਸਾਬੀ ਜੀ ਫ- ਫਿਲੌਰ ਤੋਂ ਜਿਹੜੇ ਹਲਕੇ ਦੇ ਪ੍ਰਧਾਨ ਨੇ। ਸੋ ਇਹ ਸਾਰੇ ਯੂਥ ਕਾਂਗਰਸ ਜਿਹੜੇ ਅੱਜ ਆਫਿਸ ਬੈਰੀਅਰ ਦੀ ਮੀਟਿੰਗ ਰੱਖੀ ਗਈ ਸੀ ਜਿਹੜੇ ਆਰਗੇਨਾਈਜੇਸ਼ਨ ਵੱਲੋਂ, ਜਿਹੜਾ ਬੀਤੇ ਦਿਨੀ ਸਾਡੇ ਚੀਫ ਜਸਟਿਸ ਦੇ ਉੱਪਰ ਬੀਜੇਪੀ ਦੇ ਆਰਐਸਐਸ ਦੇ ਵੱਲੋਂ ਜੁੱਤੀ ਸੁੱਟ ਕੇ ਜਿਹੜਾ ਹਮਲਾ ਕੀਤਾ ਗਿਆ ਹੈ, ਸੋ ਉਸ ਦੀ ਸਖਤ ਸ਼ਬਦਾਂ 'ਚ ਅਸੀਂ ਨਿੰਦਿਆ ਕਰਦੇ ਹਾਂ। ਸਾਡੇ ਰਾਹੁਲ ਗਾਂਧੀ ਜੀ ਹਮੇਸ਼ਾ ਹੀ ਗੱਲ ਕਰਦੇ ਨੇ ਕਿ ਜਿਹੜਾ ਲੋਕਤੰਤਰ ਆ, ਲੋਕਤੰਤਰ ਇਸ ਟਾਈਮ ਖਤਰੇ ਦੇ ਵਿੱਚ ਹੈ, ਕਿ ਕਿਸ ਤਰ੍ਹਾਂ ਡੈਮੋਕ੍ਰੇਸੀ ਦਾ ਘਾਣ ਕੀਤਾ ਜਾ ਰਿਹਾ। ਇਹ ਮਾਨਸਿਕਤਾ ਦਿਖਾਉਂਦੀ ਹੈ ਆਰਐਸਐਸ ਤੇ ਬੀਜੇਪੀ ਦੀ ਮਾਨਸਿਕਤਾ ਹੈ ਕਿ ਕਿਸ ਤਰ੍ਹਾਂ ਪਿਛਲੇ ਲੰਬੇ ਸਮੇਂ ਤੋਂ ਜਦੋਂ ਦੀ ਆਰਐਸਐਸ ਤੇ ਬੀਜੇਪੀ ਪਾਵਰ ਦੇ ਵਿੱਚ ਆਈ ਹੈ, ਦਲਿਤਾਂ ਦੇ ਉੱਪਰ ਹਮੇਸ਼ਾ ਹੀ ਹਮਲੇ ਹੁੰਦੇ ਆ ਰਹੇ ਨੇ। ਸੋ ਅੱਜ ਅਸੀਂ ਬੀਜੇਪੀ ਦੇ ਖਿਲਾਫ ਰੋਸ ਪ੍ਰਦਰਸ਼ਨ ਕਰਨ ਲਈ ਆਏ ਹਾਂ, ਇੱਥੇ ਇਕੱਠੇ ਹੋਏ ਹਾਂ। ਨਾਲ ਇੱਕ ਯੂਥ ਕਾਂਗਰਸ ਦੀ ਮੀਟਿੰਗ ਵੀ ਕੀਤੀ ਹੈ ਸਾਰੇ ਆਫਿਸ ਬੈਰੀਅਰ ਨਾਲ। ਪਹਿਲੀ ਮੇਰੀ ਮੀਟਿੰਗ ਹੈ, ਸਾਰਿਆਂ ਨਾਲ ਵਨ ਟੂ ਵਨ ਵੀ ਕੀਤਾ ਵਾ। ਜੋ ਇਹਨਾਂ ਨੂੰ ਮੁਸ਼ਕਲ ਆ ਰਹੀਆਂ ਸੀ, ਉਹ ਸਾਰੀਆਂ ਸੁਣੀਆਂ ਨੇ ਤੇ ਇਹਨਾਂ ਦੀ ਗੱਲ ਜਿਹੜੀ ਹੈ ਸਾਡੇ ਪੰਜਾਬ ਦੇ ਪ੍ਰਧਾਨ ਤੇ ਆਲ ਇੰਡੀਆ ਪ੍ਰਧਾਨ ਤੱਕ ਇਹ ਗੱਲ ਇਹਨਾਂ ਦੀ ਪਹੁੰਚਾ ਕੇ ਤੇ ਜੋ ਜੋ ਮੁਸ਼ਕਲਾਂ ਨੇ ਉਹਨਾਂ ਸਾਰਿਆਂ ਦਾ ਪਹਿਲ ਦੇ ਆਧਾਰ ਤੇ ਹੱਲ ਕੀਤਾ ਜਾਏਗਾ।